ਕਿ ਰਹਿ ਜਾਂਦੀਆਂ ਬੰਦੂਕਾਂ ਮੋਢੇ ਟੰਗੀਆਂ ਤੇ ਟੰਗੀਆਂ ਤੇ ਟੰਗੀਆਂ, ਤੇ ਤੁੰਨੇ ਦੱਬਾਂ 'ਚ ਰਹਿ ਜਾਂਦੇ ਬੱਤੀ ਬੋਰ ਨੇ। ਜੀਜਣਾ ਖਣਾ ਗਾਉਂਦਾ ਗਾਣੇ ਹਥਿਆਰਾਂ ਦੇ, ਹਥਿਆਰਾਂ ਦੇ, ਤੇ ਜਿੰਨਾ ਮਾਰਨੇ ਨੇ ਬੰਦੇ ਕੋਈ ਹੋਰ। ਮਾਰਨ ਵਾਲੇ ਦਾ ਤੇ ਪਤਾ ਹੀ ਨਹੀਂ ਚੱਲਦਾ। ਪੰਜ ਸੱਤ ਸੌ ਰੁਪਈਆ ਦਓ ਅੱਜ ਕੱਲ ਪੰਜਾਬ 'ਚ, ਅਗਲੇ ਇਧਰੋਂ ਕੱਢ ਕੇ ਹੋ ਜਾਂਦੇ ਹੋਏ। ਇਸ ਕਰਕੇ ਜਿੰਨਾ ਫੋਕੇ ਲਲਕਾਰੇ ਐਵੇਂ ਮਾਰਨੇ, ਉਹਨਾਂ ਢਾਉਣੇ ਕੀ ਅਖਾੜਿਆਂ ਦੇ ਮੱਲੇ ਹੋਏ। ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ ਕਰ ਗਿਆ ਕਤਲ, ਜੀਆਂ ਨੂੰ ਪੰਗਾ ਹੋ ਹੋ। ਜੱਟ ਦੀ ਅਕਲ ਵੇਚ ਕੇ ਫਸਲ ਲੈ ਲਈ ਰਫਲ ਕਰ ਗਿਆ ਕਤਲ, ਜੀਆਂ ਨੂੰ ਪੰਗਾ। ਇਹਦਾ ਮਤਲਬ ਵੀ ਜਿਹੜਾ ਹਥਿਆਰ ਆ, ਜਿਹੜਾ ਲਾਇਸੈਂਸ ਆ, ਉਹ ਬਣ ਜਾਂਦਾ। ਰੱਬ ਨਾ ਕਰੇ ਕਿਤੇ ਖਾਧੀ ਪੀਤੀ ਜੇ ਕਿਸੇ ਦੀ ਵੱਖੀ ਚੋਂ ਕੱਢਦੀ, ਫਿਰ ਨਹੀਂ ਕੋਈ ਖਲੋਂਦਾ। ਇਹ ਗਾਣਾ ਪੂਰਾ ਸੁਣਨਾ ਧਿਆਨ ਨਾਲ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਚਰਨ ਲਖਾਰੀ ਸਾਹਿਬ ਦਾ ਲਿਖਿਆ ਗਾਣਾ ਔਰ ਇਹ ਪੰਜਾਬ ਦੇ ਹਾਲਾਤਾਂ ਨੂੰ ਦਰਸਾਉਂਦਾ। ਕਈ ਵਾਰੀ ਮੈਂ ਹਮੇਸ਼ਾ ਗੱਲ ਕਰਦਾ, ਬਹੁਤ ਹੀ ਵਾਰ, ਵੀਰੇ ਸਾਹਿਬ ਜੀ ਤੁਸੀਂ ਸੁਣ ਲਓ, ਮਾਲਕੋ ਮੇਰੀ ਜਾਨ ਲਵ you. ਕਈ ਵਾਰੀ ਤੁਹਾਨੂੰ ਕੋਈ ਆਖੇ ਵੀ ਬਾਈ ਚੱਕ ਦੇ, ਤੁਸੀਂ ਸੌ ਵਾਰੀ ਸੋਚਣਾ ਵੀ ਚੱਕਣਾ ਕੀ। ਬਹੁਤ ਹੀ ਵਾਰ ਬੰਦਾ ਆਪ ਹੀ ਚੱਕਿਆ ਜਾਂਦਾ। ਤੇ ਜਿਹੜੇ ਤੁਹਾਨੂੰ ਕਹਿ ਰਹੇ ਹੁੰਦੇ ਆ, ਕਿਉਂਕਿ ਅੱਜ ਦੀ ਡੇਟ 'ਚ ਸਾਫ਼ ਕੋਈ ਕੋਈ ਖੜਦਾ, ਕੋਈ ਖੜਦਾ ਹੀ ਨਹੀਂ। ਜਿਹਦੇ ਨਾਲ ਚਾਰ ਬੰਦੇ ਖੜਦੇ ਆ ਉਹਦੀ ਬੱਲੇ ਬੱਲੇ, ਨਹੀਂ ਤਾਂ ਇਹ ਅਸੀਂ ਪਰਤੇ ਆਇਆ ਹੋਇਆ, ਕੋਈ ਨਹੀਂ ਖੜਦਾ। ਬਾਈ ਮੈਨੂੰ ਹੁਣੇ ਮਿਲਿਆ, ਕਹਿੰਦਾ ਕਿਸਾਨੀ ਵਾਲਾ ਗੀਤ ਸੁਣਾਉਣਾ। ਮੈਂ ਕਿਹਾ ਸੁਣਾ ਕੇ ਜਾਵਾਂਗੇ, ਜ਼ਰੂਰ ਸੁਣਾ ਕੇ ਜਾਵਾਂਗੇ। ਜੇ ਕਿਤੇ ਇੱਕ ਅੱਧਾ ਧਰਨਾ ਸਾਡੇ ਲਈ ਵੀ ਲੱਗ ਗਿਆ ਹੁੰਦਾ, ਉਹ ਸੁਣਾਉਣਾ। ਟਰਾਲੀ ਤੇ ਮਾਮਾ ਨੌ ਲੱਖ ਦੀ ਹੋ ਗਈ ਹੁਣ, ਉਹ ਵੀ ਮਹਿੰਗੀ ਹੋ ਗਈ। ਸੁਣਾਉਣਾ ਤੈਨੂੰ ਸਾਰੇ ਗਾਣੇ ਸੁਣਾ ਕੇ ਜਾਊਂ, ਮੈਨੂੰ ਮਾੜਾ ਜਿਹਾ ਗਰਮ ਹੋ ਲੈਂਦੇ, ਠੀਕ ਆ? ਉਹ ਚੱਕ ਲੋ ਧਰ ਲੋ ਵਾਲਾ ਕੰਮ ਬੜਾ ਸੌਖਾ ਆ, ਸਿੱਧਾ ਉਹ ਢੋਲ ਕੁੱਟੋ, ਕਿਸੇ ਵੱਲ ਨਾ ਵੇਖੋ, ਬਸ ਨਿਕਲ ਕੇ ਬਹਿ ਬਹਿ ਕੇ ਨਿਕਲ ਜਾਓ। ਆਖ ਸੇ ਆਖ ਮਿਲਾਓ ਤੋ ਬਾਤ ਬਣੇ। ਜਿੰਨੀ ਦੇਰ ਕਿਸੇ ਨਾਲ ਅੱਖ ਚ ਅੱਖ ਨਹੀਂ ਪਾਓਗੇ, ਉਨੀ ਦੇਰ ਸਵਾਦ ਨਹੀਂ ਆਉਣਾ। ਸੁਣ ਕੇ ਸੁਣ ਕੇ ਕਿ ਗਾਉਣ ਵਾਲਿਆਂ ਦੀ ਹਿੱਕ ਚ ਜ਼ੋਰ ਹੈ ਨੀ, ਹੈ ਨੀ।
ਤੇ ਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ, ਫਾਇਦਾ, ਫਾਇਦਾ? ਉਹ ਰੋਟੀ ਮੱਕੀ ਦੀ ਜੇ ਨਹੀਂ ਆਉਂਦੀ ਬਣਾਉਣੀ, ਫਿਰ ਸਾਗ ਬਣਾਉਣ ਦਾ। ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਹੀ ਨਹੀਂ, ਨੇ ਮੋੜਨੇ ਹੀ ਨਹੀਂ, ਉੱਥੇ ਵਿਆਜ ਵਧਾਉਣ ਦਾ ਕੀ ਫਾਇਦਾ? ਜਿੱਥੇ ਤੁਹਾਨੂੰ ਮੂਲ ਦੀ ਵੀ ਆਸ ਨਾ ਹੋਏ, ਉੱਥੇ ਵਿਆਜ ਦੀ ਵੀ ਆਸ ਨਹੀਂ ਰੱਖਣੀ ਚਾਹੀਦੀ। ਤੇ ਜਿਹੜੇ ਮੱਲ ਨੇ ਖਾੜੇ 'ਚ ਨਿੱਤ ਢਹਿਣਾ, ਨਿੱਤ ਢਹਿਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਤੇ ਜਿਹੜਾ ਪੈਗ ਲਾ ਕੇ ਸ਼ੇਰ ਨੂੰ ਕਹੇ ਬਿੱਲੀ, ਨੂੰ ਕਹੇ ਬਿੱਲੀ, ਉਹਨੂੰ ਹੋਰ ਪਿਆਉਣ ਦਾ ਕੀ ਫਾਇਦਾ? ਓਏ ਮੱਖਣ ਬਰਾੜਾ ਜੋ ਘਰਾਂ ਨੂੰ ਫੂਕ ਸਿੱਟਣ, ਫੂਕ ਸਿੱਟਣ, ਐਸੇ ਚਿਰਾਗ ਜਗਾਉਣ ਦਾ ਕੀ ਫਾਇਦਾ?